ਅੱਜ ਆਪਾਂ ਬਣਾਵਾਂਗੇ ਨਿੰਬੂ ਦਾ ਖੱਟਾ ਮਿੱਠਾ ਅਚਾਰ। ਤੇ ਪਹਿਲਾਂ ਆਪਾਂ ਨਿੰਬੂ ਕੱਟ ਲੈਣੇ ਆ। ਪਹਿਲਾਂ ਇਹਨਾਂ ਨੂੰ ਧੋ ਲਿਆ ਸੀ, ਧੋ ਕੇ ਸੁਕਾ ਲਏ ਸੀਗੇ, ਪਾਣੀ ਨਹੀਂ ਹੋਣਾ ਚਾਹੀਦਾ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਕੱਟਾਂਗੇ। ਬੀ ਵਿੱਚ ਹੈ ਨਹੀਂ ਗੇ, ਬਿਲਕੁਲ ਹੀ ਬੀਆਂ ਤੋਂ ਬਿਨਾਂ ਹੀ ਆ। ਜੇ ਹੁੰਦੇ ਵੀ ਤਾਂ ਕੱਢ ਦੇਣੇ ਸੀਗੇ। ਹੁਣ ਆਪਾਂ ਇਹਨਾਂ ਨੂੰ ਕੱਟ ਲਈਏ ਪਹਿਲਾਂ। ਉਹ ਆਪਣੇ ਕੱਟੇ ਗਏ ਸੀਗੇ, ਤਾਂ ਆਪਾਂ ਹੁਣ ਇਹਦੇ ਵਿੱਚ ਪਹਿਲਾਂ ਸਮਾਨ ਮਿਕਸ ਕਰਾਂਗੇ ਸਾਰਾ। ਮਸਾਲੇ ਸਾਰੇ ਇਹ 'ਚ ਪਾ ਲੈਣੇ ਆ। ਇਹ ਆਪਾਂ ਰੋਸਟ ਕਰਕੇ ਮਸਾਲਾ ਰਲਾਇਆ ਸੀਗਾ, ਜੀਰਾ, ਕਾਲੀ ਮਿਰਚ, ਸੌਂਫ ਵਿੱਚ, ਤੇ ਥੋੜ੍ਹਾ ਜਿਹਾ ਆਪਾਂ ਇਹ ਪਾਵਾਂਗੇ। ਇਹ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਕਾਲਾ ਲੂਣ। ਜਵੈਣ, ਥੋੜ੍ਹੀ ਜਿਹੀ ਲਾਲ ਮਿਰਚ, ਚਿੱਟਾ ਲੂਣ। ਇਹ ਆਪਾਂ ਸਾਰਾ ਸਮਾਨ ਪਾ ਕੇ ਇਹਨੂੰ ਮਿਕਸ ਕਰ ਲਿਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਖੰਡ ਪਾਵਾਂਗੇ ਆਪਾਂ। 1 ਘੰਟੇ ਲਈ ਆਪਾਂ ਇਹਨੂੰ ਇੱਦਾਂ ਛੱਡ ਦੇਣਾ ਆ ਤੇ ਫਿਰ ਆਪਾਂ ਇਹਨੂੰ ਜਿੱਦਾਂ ਰਿੰਨਾਂਗੇ, ਜਿਹੜੀ ਵਿੱਚ ਖੰਡ ਪਾਈ ਹੋਈ ਇਹਦੀ ਚਾਹਣੀ ਜਿਹੜੀ ਵਿੱਚ ਰਿੱਝ ਜਾਊਗੀ ਤੇ ਫਿਰ ਤੁਹਾਨੂੰ ਉਦੋਂ ਅੱਗੇ ਦਿਖਾਵਾਂਗੇ। ਇਹਨੂੰ ਆਪਾਂ ਹੁਣ ਪਾਵਾਂਗੇ ਕੜਾਹੀ 'ਚ। ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਰਿੰਨਾਂਗੇ, ਜਿਹੜੀ ਵਿੱਚ ਖੰਡ ਪਾਈ ਸੀਗੀ ਉਹਦੀ ਚਾਹਣੀ ਵਿੱਚ ਬਣ ਜੂਗੀ। ਤੇ ਥੋੜ੍ਹਾ ਟਾਈਮ ਆਪਾਂ ਇਹਨੂੰ ਰਿੰਨ ਕੇ ਤੇ ਅੱਗੇ ਫਿਰ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਬਣਿਆ। ਅਚਾਰ ਆਪਣਾ ਹੋ ਗਿਆ ਤਿਆਰ ਤੇ ਤੁਸੀਂ ਵੀ ਜ਼ਰੂਰ ਜਿੱਦਾਂ ਟਰਾਈ ਕਰਨੀ ਆ। ਤੇ ਨਾਲੇ ਆਪਾਂ ਇਹ ਜਿੱਦਾਂ 4-5 ਘੰਟਿਆਂ ਦੇ ਵਿੱਚ ਹੀ ਅਚਾਰ ਤਿਆਰ ਕੀਤਾ ਆ, ਨਾ ਇਹਨੂੰ ਧੁੱਪ ਲਵਾਈ ਆ, ਬਿਨਾਂ ਧੁੱਪ ਲਵਾਉਣ ਤੋਂ ਹੀ ਜਿੱਦਾਂ ਬਣਾਇਆ ਵਾ। ਚਲੋ ਐਨ ਸਾਰੇ ਨਿੰਬੂ ਵੀ ਬਣੇ ਹੋਏ ਆ, ਭਾਵੇਂ ਹੁਣ ਹੀ ਖਾ ਸਕਦੇ ਆਪਾਂ ਤੇ ਨਾ ਹੀ ਖਰਾਬ ਹੀ ਹੋਣਾ ਆ। 5-6 ਮਹੀਨੇ ਖਰਾਬ ਨਹੀਂ ਹੋਣਾ ਇਹਨੇ, ਬੜਾ ਵਧੀਆ ਰਹਿਣਾ ਇੱਦਾਂ। ਜਿਹੜੀ ਜਿਹੜੀ ਰੈਸਪੀ ਅਸੀਂ ਬਣਾਉਂਦੇ ਹੁੰਦੇ ਆ ਤਾਂ ਤੁਸੀਂ ਇਹ ਸਾਨੂੰ ਵਿਊ ਵੀ ਜ਼ਰੂਰ ਦਿਆ ਕਰੋ ਤੇ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ ਤੇ ਟਰਾਈ ਜ਼ਰੂਰ ਕਰਿਆ ਕਰੋ, ਨਾਲੇ ਕਮੈਂਟਾਂ ਵਿੱਚ ਦੱਸਿਆ ਕਰੋ ਬਣਾ ਕੇ ਚੀਜ਼ ਵੀ ਵਧੀਆ ਬਣੀ ਆ। Thank you.